ਬਰਾੜ ਜੈਸੀ ਦੀ ਲਿਖੀ ਹੋਈ ਕਹਾਣੀ ਬਾਪੂ ਵਾਲੀ ਸਹਿਜਤਾ। ਜੋ ਰੋਟੀ ਦਾ ਸਵਾਦ ਨਿੱਕੇ ਹੁੰਦੇ ਮੰਜੇ 'ਤੇ ਚੌਂਕੜੀ ਮਾਰ ਬਾਪੂ ਨਾਲ ਆਉਂਦਾ ਸੀ, ਉਹ ਲੱਭਦਾ ਲੱਭਦਾ ਮੈਂ ਖੁਦ ਬਾਪੂ ਤਾਂ ਬਣ ਗਿਆ, ਪਰ ਉਹ ਨਿੱਕੀਆਂ ਨਿੱਕੀਆਂ ਭਰ ਭਰ ਦਾਲ ਦੀਆਂ ਬੁਰਕੀਆਂ ਦਾ ਸਵਾਦ ਅੱਜ ਤੀਕ ਨਹੀਂ ਲੱਭਾ। ਇੱਕੋ ਇੱਕ ਸੁਪਨਾ ਸੀ ਕਿ ਵੱਡਾ ਹੋਊਂਗਾ ਤਾਂ ਬਾਪੂ ਨਾਲ ਖੇਤੀ ਕਰੂੰਗਾ, ਟਰੈਕਟਰ ਚਲਾਊਂਗਾ, ਬਲਦਾਂ ਵਾਲੀ ਗੱਡੀ ਜੋੜੂੰ। ਫਿਰ ਜਿਉਂ-ਜਿਉਂ ਵੱਡੇ ਹੋਏ, ਬਾਪੂ ਦੇ ਖੇਤ ਬੁਰੇ ਲੱਗਣ ਲੱਗੇ ਤੇ ਖੇਤਾਂ ਦੀ ਮਿੱਟੀ ਵਾਹੁੰਦਿਆਂ ਦੇ ਅੰਦਰ ਜਾਂਦੀ ਤਾਂ ਕੌੜ ਤੁੰਮਿਆਂ ਵਾਲਾ ਸਵਾਦ ਆਉਂਦਾ। ਉਸ ਵੇਲੇ ਸੋਚਣਾ ਕਿ ਬਾਪੂ ਕਿੱਡਾ ਕਮਲਾ ਮਿੱਟੀ ਮਿੱਟੀ 'ਚ ਹੋਇਆ ਰਹਿੰਦਾ, ਕਿੰਨੀ ਪੈਲੀ ਹੈ, ਭਾਵੇਂ ਸਾਰੀ ਉਮਰ ਬੈਠਾ ਠੇਕਾ ਹੀ ਖਾਈ ਜਾਵੇ। ਕੈਨੇਡਾ ਦੇ ਸੁਪਨੇ ਨੇ ਖੇਤਾਂ ਦੀ ਮਿੱਟੀ ਤੋਂ ਕਚਿਆਣ ਲਿਆ ਦਿੱਤੀ, ਪਰ ਇਸ ਸੂਗ 'ਚ ਕਿੰਨਾ ਕੁਝ ਗਵਾਚ ਗਿਆ। ਉਹੀ ਉਹੀ ਹਾਂ ਜੋ ਨਿੱਕੇ ਹੁੰਦੇ ਮਿੱਟੀ ਦੀਆਂ ਡਲੀਆਂ ਖਾ ਕੇ ਵੱਡੇ ਹੁੰਦੇ ਹਾਂ, ਤਾਂ ਫਿਰ ਉਸੇ ਮਿੱਟੀ ਤੋਂ ਸੂਗ ਮੰਨਣ ਲੱਗ ਜਾਂਦੇ ਹਾਂ। ਬਾਪੂ ਸਾਰੀ ਉਮਰ ਖੇਤ ਵਾਹੁੰਦਾ ਮਰ ਗਿਆ ਤੇ ਕੈਨੇਡਾ ਬੈਠਾ ਮੈਂ ਉਹਨੂੰ ਇਹ ਕਹਿੰਦਾ ਥੱਕ ਗਿਆ ਕਿ ਨਾ ਮੱਥਾ ਮਾਰ ਮਿੱਟੀ 'ਚ। ਪੈਸੇ ਧੇਲੇ ਦੀ ਕਿਹੜਾ ਕੋਈ ਘਾਟ ਹੈ, ਪਰ ਬਾਪੂ ਸੀ ਨਾ ਕਿ ਉਹਨੂੰ ਜੇ ਕਿਸੇ ਗੱਲ ਤੋਂ ਘਰੇ ਘਬਰਾ ਪੈਂਦਾ ਤਾਂ ਉਹ ਸਾਈਕਲ ਦਾ ਪੈਂਡਲ ਮਾਰ ਪੈਡਲ ਮਾਰ ਖੇਤ ਵੱਲ ਨੂੰ ਚਲਾ ਜਾਂਦਾ, ਜਿਵੇਂ ਖੇਤ ਉਹਨੂੰ ਬੁੱਕਲ 'ਚ ਲੈ ਕੇ ਚੁੱਪ ਕਰਾ ਦੇਣਗੇ। ਬਾਪੂ ਪੂਰਾ ਹੋਇਆ ਤਾਂ ਬਾਪੂ ਦਾ ਦਾਹ ਸੰਸਕਾਰ ਵੀ ਖੇਤ ਵਿੱਚ ਕੀਤਾ ਗਿਆ। ਭੋਗ ਮਗਰੋਂ ਪਿੰਡੋਂ ਕਈ ਕੋਈ ਬੰਦਾ ਆਇਆ ਤੇ ਕਹਿੰਦਾ ਕਿ ਜ਼ਮੀਨ ਵੇਚਣੀ ਹੈ ਤਾਂ ਮੈਂ ਲੈ ਲੈਣਾ। ਮਨ ਮੇਰਾ ਵੀ ਬਣ ਗਿਆ ਕਿ ਹੁਣ ਪਿੰਡ ਕਿਹਨੇ ਆਉਣਾ, ਜਵਾਕ ਉੱਧਰ ਗੋਰੀ ਨਾਲ ਵਿਆਹਿਆ ਗਿਆ ਤੇ ਉਹਨੇ ਕਦੇ ਇੰਡੀਆ ਜ਼ਮੀਨਾਂ ਦੇ ਠੇਕੇ ਲੈਣ ਤਾਂ ਨਹੀਂ ਆਉਣਾ। ਉਸੇ ਰਾਤ ਬਾਪੂ ਸੁਪਨੇ 'ਚ ਡਾਂਗ ਲਈ ਖੜ੍ਹਾ ਸੀ ਤੇ ਲੱਤਾਂ ਵੱਢ ਦੂੰ ਜੇ ਮੇਰੀ ਜ਼ਮੀਨ ਸ਼ਰੀਕਾਂ ਨੂੰ ਦਿੱਤੀ। ਮੈਂ ਘਬਰਾ ਕੇ ਉੱਠਿਆ ਤੇ ਜ਼ਮੀਨ ਵੇਚਣ ਦਾ ਖਿਆਲ ਛੱਡ ਦਿੱਤਾ। ਮਹੀਨੇ ਬਾਅਦ ਵਾਪਸ ਕੈਨੇਡਾ ਆ ਕੇ ਮੈਂ ਲੋਨ ਕਰਾ ਕੇ ਪੰਜ ਕਿੱਲੇ ਲੈ ਲਏ ਤੇ ਖੇਤੀ ਕਰਨੀ ਸ਼ੁਰੂ ਕੀਤੀ। ਕਿੰਨਾ ਕੁਝ ਪਿਛਲਾ ਯਾਦ ਰੋਜ਼ ਯਾਦ ਆਉਂਦਾ। ਇੱਕ ਦਿਨ ਜਦ ਘਰਵਾਲੀ ਨੇ ਟੀਵੀ ਦੇਖਦੇ ਨੂੰ ਫੋਨ 'ਤੇ ਦੱਸਿਆ ਕਿ ਡਾਕਟਰ ਨੇ ਕਿਹਾ ਕਿ ਉਹਨੂੰ ਕੈਂਸਰ ਹੈ, ਤੀਜੀ ਸਟੇਜ। ਮੈਂ ਦਬਾ ਦਬ ਨੰਗੇ ਪੈਰੀਂ ਹੀ ਖੇਤ ਵੱਲ ਭੱਜ ਤੁਰਿਆ। ਮੇਰੇ ਅੰਦਰ ਬਾਪੂ ਦਾ ਸਹਿਜ ਆ ਗਿਆ ਸੀ। ਮੈਂ ਲਿਪਟ ਜਾਣਾ ਚਾਹੁੰਦਾ ਸੀ ਖੇਤ ਦੀ ਮਿੱਟੀ ਨਾਲ। ਕਮਲਿਆਂ ਵਾਂਗ ਕਿੰਨੇ ਸਾਰੇ ਬੁੱਕ ਭਰ ਕੇ ਆਪਣੇ ਸਿਰ 'ਚ ਪਾ ਲਏ। ਐਵੇਂ ਲੱਗਾ ਜਿਵੇਂ ਮਿੱਟੀ ਮੇਰਾ Sukoon ਹੋਵੇ। ਪੋਤੀ ਖੇਡਦੀ ਖੇਡਦੀ ਮੇਰੇ ਪਿੱਛੇ ਆ ਗਈ ਤੇ ਕਹਿੰਦੀ ਕਿ ਮੈਂ ਵੀ ਮਿੱਟੀ ਨਾਲ ਖੇਡਣਾ। ਮੈਂ ਸਿਰ ਝਾੜਦੇ ਨੂੰ ਉਸ ਨੂੰ ਕੁੱਛੜ 'ਚ ਚੁੱਕ ਕੇ ਦੱਸਿਆ ਕਿ ਮਿੱਟੀ ਸਵਾਦ ਵੀ ਹੁੰਦੀ ਹੈ ਖਾਣ 'ਚ ਤੇ ਬੱਚਿਆਂ ਵਾਂਗ ਮੈਂ ਥੋੜ੍ਹੀ ਜਿਹੀ ਮਿੱਟੀ ਚੱਟੀ ਤੇ ਪੋਤੀ ਦੇ ਮੂੰਹ ਨੂੰ ਲਾ ਦਿੱਤੀ। ਉਸ ਨੇ ਅੱਖਾਂ ਵੱਡੀ ਕਰਦੀ ਨੇ ਕਿਹਾ ਕਿ ਯੰਮੀ।
ਕੁਝ ਚਿਰ ਲਈ ਮੈਂ ਘਰਵਾਲੀ ਬਾਰੇ ਬੁਰੀ ਖ਼ਬਰ ਭੁੱਲ ਗਿਆ ਸੀ ਤੇ ਸੋਚ ਰਿਹਾ ਸੀ ਕਿ ਬੱਚੇ ਤੇ ਖੇਤ ਬੰਦੇ ਦੀ ਉਮਰ ਵਧਾ ਦਿੰਦੇ ਹਨ। ਮੈਂ ਬਾਪੂ ਨੂੰ ਖੇਤੀ ਛੱਡਣ ਲਈ ਲੜਦਾ ਰਹਿੰਦਾ ਸੀ ਤੇ ਆਪ ਵੀ ਲੜ ਕੇ ਬਾਪੂ ਦੀ ਮਰਜ਼ੀ ਤੋਂ ਬਾਹਰ ਕੈਨੇਡਾ ਆ ਗਿਆ ਸੀ। ਬਾਪੂ ਹੋਰ ਜਿਉਂ ਸਕਦਾ ਜੇ ਮੈਂ ਉਸ ਕੋਲ ਹੁੰਦਾ ਜਾਂ ਉਸ ਦੇ ਪੋਤਾ-ਪੋਤੀ ਉਸ ਕੋਲ ਹੁੰਦੇ। ਘਰਵਾਲੀ ਬਿਮਾਰ ਰਹਿਣ ਪਿੱਛੋਂ ਛੇ ਮਹੀਨਿਆਂ ਬਾਅਦ ਤੁਰ ਗਈ ਤੇ ਮੈਂ ਕਿੰਨਾ-ਕਿੰਨਾ ਚਿਰ ਬੇਰੀ ਵਾਲੇ ਫਾਰਮ 'ਚ ਬੈਠਾ ਮਿੱਟੀ ਨਾਲ ਗੱਲਾਂ ਕਰਦਾ ਤੇ ਪੋਤੀ ਨੂੰ ਪੁਰਾਣੇ ਕਿੱਸੇ ਸੁਣਾਉਂਦਾ ਦਿਨ ਲੰਘਾ ਲੈਂਦਾ ਸੀ। ਧੰਨਵਾਦ।